ਜੁਗਰਾਜ।
ਜਗਰਾਜ।
ਜਿਹੜੇ ਮੁਲਾਜ਼ਮਾਂ ਨੇ ਚੁੱਕ ਕੇ ਲਿਆਂਦਾ ਸੀ।
ਜਿਹੜਾ ਜਿਹੜਾ ਹੈਗਾ ਸਾਰਿਆਂ ਦੇ ਨਾਲ ਜਿਹੜੇ ਡਿਊਟੀ ਤੇ ਵੀ ਸੀ।
ਚਾਰ ਮੁਲਾਜ਼ਮ ਆ, ਚਾਰੇ ਡਿਸਮਿਸ ਕਰਾਓ। ਇਹ ਨਹੀਂ ਕਹਿਣਗੇ ਮੁਲਾਜ਼ਮ ਉਹ ਛੁੱਟੀ ਤੇ ਆ, ਉਹ ਘੁੰਮਣ ਗਏ ਆ, ਇਹ ਕੰਮ ਨਹੀਂ ਚੱਲਣਾ। ਜਦੋਂ ਜਿੰਨਾ ਚਿਰ ਹੁੰਦਾ ਨਹੀਂ ਆ, ਇੱਥੇ ਚਾਹੀਦੇ ਆ,
ਅਣਪਛਾਤੇ ਬੰਦੇ ਵੀ ਦਸ ਬਾਰਾਂ ਹੈਗੇ।
ਹੁਣੇ ਹੁਣੇ ਇਹਨਾਂ ਨੇ ਲੱਖਾਂ ਮੁਲਾਜ਼ਮ ਆ ਭਜਾ ਕੇ ਨਾ ਇਹਨਾਂ ਨੇ ਆਪਣੇ ਮਗਰ ਫਲੈਟ ਆਪਣੇ ਉਧਰ ਫਲੈਟਾਂ 'ਚ
ਇੱਥੇ ਚਾਹੀਦੇ, ਡਿਊਟੀ ਤੇ ਚਾਹੀਦੇ ਆ। ਇਹ ਨਹੀਂ ਵੀ ਆਖਣ ਕੱਲ ਨੂੰ ਵੀ ਉਹ ਘੁੰਮਣ ਚਲ ਗਿਆ ਵਾ, ਇੱਧਰ ਚਲ ਗਏ ਆ, ਉਹ ਘੁੰਮਣ ਗਏ ਆ। ਉਹ
ਜਿੰਨਾ ਚਿਰ ਉਹ
ਵਾੜਤਾ।
ਡਿਊਟੀ ਜਿਹੜੀ ਆ, ਉਹ ਸਾਨੂੰ ਇੱਥੇ ਹਾਜ਼ਰ ਚਾਹੀਦੇ ਆ, ਉਹ ਡਿਊਟੀ ਤੇ ਚਾਹੀਦੇ ਆ।
ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਉੱਠਾਂਗੇ ਨਹੀਂ।
ਅਸੀਂ ਕੁਛ ਨਹੀਂ ਕਵਾਂਗੇ ਉਹਨਾਂ ਨੂੰ, ਸਾਨੂੰ ਡਿਊਟੀ ਤੇ ਬੰਦੇ ਚਾਹੀਦੇ ਆ।
ਦਸ ਬਾਰਾਂ ਬੰਦੇ ਅਣਪਛਾਤੇ ਵੀ ਹੈਗੇ ਆ। ਦਸ ਬਾਰਾਂ ਬੰਦੇ ਅਣਪਛਾਤੇ,
ਦਸ ਬਾਰਾਂ ਬੰਦੇ
ਆਈ ਉਹ ਪੁੱਛਿਆ ਜੀ ਉਹਨੇ ਕੀ ਕੀਤਾ, ਕੀ
ਅਣਪਛਾਤੇ
ਅਣਪਛਾਤੇ ਵੀ ਹੈਗੇ ਆ।
ਮਾਰਿਆ। ਉਹ ਜਦੋਂ ਨਹੀਂ ਲੱਖਾਂ ਧਮਕੀਆਂ ਦਿੰਦਾ ਹੁੰਦਾ ਸੀ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਉਹ ਕਰ ਦੂੰ।
ਜਿਹੜੇ ਵਿੱਚੋਂ ਵਿੱਚੋਂ ਸਪੋਰਟ ਕਰਦੇ ਸੀ, ਜਿਹੜੇ ਲੱਗਦੇ।
ਜਿਹੜਾ ਲੱਖਾ ਮੁਲਾਜ਼ਮ ਜੇ ਮਰਨ ਵਾਲੇ ਤੋਂ ਬਾਜੀਗਰ ਕੁੱਤਾ ਭੈਣ ਚੋਦ।
ਜੰਡਿਆਲਾ ਥਾਣੇ ਦੇ ਵਿੱਚ ਬੰਦਾ ਰਾਤ ਅਰੈਸਟ ਕੀਤਾ ਸੀ ਤੇ ਉਹ ਡੈੱਡ ਹੋ ਗਿਆ। ਉਹਦੇ ਫੈਮਿਲੀ ਤੇ ਉਹਦੇ ਸਾਰੇ ਚਾਹਵਾਨ ਆ ਕੇ ਜੰਡਿਆਲਾ ਥਾਣਾ ਦੇ ਵਿੱਚ ਰੋਸ ਪ੍ਰਗਟ ਕਰ ਰਹੇ ਆ ਤੇ ਇਹ ਤੁਸੀਂ ਵੇਖ ਸਕਦੇ ਜੇ ਹੈਗੀ ਜੰਡਿਆਲਾ ਗੁਰੂ ਜਲੰਧਰ ਦੇ ਵਿੱਚ ਸਾਰਾ ਪਰਿਵਾਰ।
ਕੋਈ ਨਹੀਂ, ਕੋਈ ਨਹੀਂ।
ਤੇ ਜੇ ਸਾਨੂੰ ਉਤਰੇ ਡਾਂਗਾ ਮਾਰ ਕੇ, ਬੱਚਾ ਮਾਰ ਕੇ ਤੇ ਬੁੱਢੇ ਬਾਰੇ ਮੈਨੂੰ ਤਾਂ ਫੜ ਕਰਕੇ ਰੱਖ ਦਿੱਤਾ, ਤੇ ਮੈਂ ਕਾਹਦਾ ਸਰਦਾਰ ਜੀ? ਕਿਹੜੀ ਗੱਲ ਤੋਂ ਮਾਰ ਦਿੱਤਾ? ਜਾਂ ਤੇ ਕੋ ਉਹਦੇ ਕੋਲੋਂ ਫੜ ਲੈਂਦੇ, ਮੈਂ ਹੱਕ ਮਾਰ ਦਿੱਤਾ ਇਹਨਾਂ ਨੇ। ਮੈਂ ਤੇ ਅੱਗੇ ਮਰਿਆ ਹਾਂ, ਮੇਰਾ ਪੋਤਰਾ ਮਾਰ ਕੇ ਰੱਖ। ਦੱਸੋ ਕਾਹਦਾ ਨਿਆਂ ਵਾ? ਤੁਸੀਂ ਮੁਲਾਜ਼ਮ ਜੇ, ਸਰਦਾਰ ਜੇ, ਕਾਹਦਾ ਨਿਆਂ ਸਾਡਾ? ਓਏ ਅੱਜ ਅੱਜ ਗਰੀਬਾਂ ਦਾ ਪੁੱਤ ਮਾਰ ਕੇ ਰੱਖ ਦਿੱਤਾ ਤੇ ਮੁੜ ਕੇ ਡਾਂਗਾ ਮਾਰਦਾ ਤੇ ਆਣ ਕੇ।
ਕੋਈ ਨਹੀਂ ਮਾਰਦਾ।
ਆ ਵੇਖੋ ਜੀ, ਅੱਗੇ ਹੁਣ ਆਏ ਆ, ਹੁਣ ਉਧਰ ਨੂੰ ਚਲੇ ਗਏ।
ਡੀਐਸਪੀ ਸਾਹਿਬ ਨੇ ਆਪ
ਸਰਦਾਰ ਜੀ, ਅੱਗ ਲੱਗੀ, ਪੁੱਤ ਦਾ ਮਾਰ ਕੇ ਰੱਖ ਦਿੱਤਾ।
ਡੀਐਸਪੀ ਸਾਹਿਬ ਨੇ ਆਪ ਤੋਂ ਕੰਮ ਧੱਕਾ ਮੁੱਕੀ ਕੀਤੀ ਹੈ ਤੁਹਾਡੇ ਨਾਲ। ਹਾਂਜੀ, ਜੰਡਿਆਲਾ ਥਾਣੇ 'ਚ ਉਹਨਾਂ ਧੱਕਾ ਮੁੱਕੀ ਕੀਤਾ ਵਾ। ਸਾਡੇ ਨਾਲ ਖੁਦ ਆਪ ਧੱਕਾ ਮੁੱਕੀ ਕੀਤਾ ਇੱਥੇ।
ਅਸੀਂ ਤਾਂ ਸਵੇਰ ਦੇ ਉੱਥੇ ਥਾਣੇ ਨੂੰ ਆਖਣਾ ਕਲਪਨ ਦੇ।
ਜੇ ਛੇ ਵਜੇ ਦਾ ਦਸ ਛੇ ਵਜੇ ਦਾ ਖਲੋਤੇ, ਬਾਕੀ ਦੱਸੋ ਕਿੱਥੇ ਗਿਆ ਟਾਈਮ?
ਕਾਹਦੇ ਨਾਲ? ਗੋਲੀਆਂ ਨਾਲ ਮਾਰਿਆ ਈ।
ਕਿੱਦਾਂ ਮਾਰਿਆ? ਕਿਹੜੇ ਅਧੀਨ ਤੇ ਮਾਰਿਆ? ਕੀ ਫੜਿਆ ਉਹਦੇ ਕੋਲ?
ਦੱਸ ਦੇ, ਕਿਸੇ ਤਰ੍ਹਾਂ ਨੇ ਬੂਹਾ ਖੋਲਣ ਦਿੱਤਾ।
ਫੜਿਆ ਕੀ ਆ?
ਜੇ ਸਾਡਾ ਜ਼ੋਰ ਹੋਵੇ ਤੇ ਅਸੀਂ ਅੰਦਰ ਵੜ ਜਾਂਦੇ।
ਬਰਾਮਦ ਕੀ ਕੀਤਾ ਰੁਕੋ? ਕਿਹੜੇ ਅਧੀਨ ਤੇ ਉਹਨੂੰ ਚੁੱਕ ਕੇ ਲਿਆਂਦਾ? ਇੱਕ ਚਾਲੀ ਰੁਪਏ ਫੜ ਕੇ ਲਿਆਂਦਾ।
ਸਾਨੂੰ ਮੁੜ ਕੇ ਆਣ ਕੇ ਡਾਂਗਾ ਨਾਲ ਡਰਾਉਂਦੇ ਜੋ। ਨਹੀਂ, ਹਰਕਤ ਨਹੀਂ ਕਰਦੇ, ਹਰਕਤ ਹਕੀਕਤ ਦੀ ਇਹ ਜਾਨ ਨਹੀਂ।
ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਉਹਨਾਂ ਤੋਂ ਇਨਸਾਫ ਲਊਗਾ, ਸਰਕਾਰ ਤੋਂ ਇਨਸਾਫ ਲਵਾਂਗੇ ਤਾਂ ਫੇਰ ਗੱਲ ਹੋਣੀ ਕਿ ਨਹੀਂ?
ਯਾਰ, ਗੱਲ ਨਹੀਂ ਕਰਨੀ, ਗੱਲ ਨਹੀਂ ਮੰਨਦੇ।
ਉਹ ਜੇ ਜਾਮ ਨਿਕਲ ਗਿਆ ਤੇ ਨਹੀਂ ਉਹ ਕੁਛ ਬਣਨਾ।
ਤੂੰ ਭੈਣ ਦੇ ਜਾਮ ਕਿਉਂ ਨਹੀਂ ਬਣਨਾ?
ਜਾਮ ਯਾਰ ਲੱਗੂਗਾ ਫੇਰ। ਸਾਲਿਆਂ ਨੂੰ ਪੁੱਛੋ ਹਾਂ ਕਰਨਗੇ ਭਲਾ।
ਗਗਨ
ਖਰਾਬ ਹੋ ਗਿਆ, ਨਹੀਂ ਉਹ ਸੂਤਰ ਆਉਣਾ।
ਯਾਰ, ਗੱਲ ਸੁਣੀ ਗਗਨੀ ਮੇਰੀ ਵੀ। ਹੈਲੋ ਵੀਰ, ਦਸ ਪੰਦਰਾਂ ਮਿੰਟ ਦਾ ਵੀ ਬਾਅਦ ਖੋਲ ਦਿਓ। ਦਸ ਪੰਦਰਾਂ ਮਿੰਟ ਦੇ ਦੋ ਬਾਅਦ ਨੂੰ। ਨਹੀਂ ਨਹੀਂ ਖੋਲੋ, ਦਸ ਪੰਦਰਾਂ ਮਿੰਟ।
ਹਾਂਜੀ।
ਜਦੋਂ।
ਮਾਮਲਾ ਆਇਆ, ਕੀ ਮਾਮਲਾ ਸੀ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੰਡਿਆਲਾ ਥਾਣੇ ਤੋਂ ਪੁਲਿਸ ਕੱਲ੍ਹ ਇੱਕ ਮੁੰਡੇ ਨੂੰ ਚੁੱਕ ਕੇ ਲੈ ਕੇ ਆਉਂਦੀ ਛਾਪਾ ਰਾਮ ਸਿੰਘ ਤੋਂ, ਕਿਲ੍ਹਾ ਜੀਵਨ ਸਿੰਘ ਤੋਂ, ਅਤੇ ਜਦੋਂ ਉਹਨੂੰ ਲੈ ਕੇ ਆਉਂਦੀ ਆ, ਆਪਣੇ ਥਾਣੇ ਦੀ ਕਸਟਡੀ ਦੇ ਵਿੱਚ ਰੱਖਦੇ ਆ, ਅਤੇ ਰਾਤ ਜਿਹੜੇ ਤੜਕੇ ਇਹਨਾਂ ਨੂੰ ਪਤਾ ਲੱਗਦਾ ਕਿ ਲੜਕੇ ਦੀ ਮੌਤ ਹੋ ਗਈ ਹੈ।
ਕਿਲਾ ਜੀ।
ਪੁਲਿਸ ਕਹਿ ਰਹੀ ਆ ਵੀ ਉਹਦੀ ਹਾਰਟ ਅਟੈਕ ਨਾਲ ਹੋਈ ਆ ਮੌਤ, ਜੋ ਪਰਿਵਾਰ ਕਹਿ ਰਿਹਾ ਵੀ ਨਹੀਂ, ਉਹਦੇ 'ਤੇ ਕੋਈ ਤਸ਼ੱਦਦ ਕੀਤਾ ਗਿਆ ਜਾਂ ਕੋਈ ਉਹਦੇ ਨਾਲ ਅਣਮਨੁੱਖੀ ਕਾਰਾ ਕੀਤਾ ਗਿਆ, ਤਾਂ ਕਰਕੇ ਉਹਦੀ ਇਹ ਡੈਥ ਹੋਈ ਆ। ਇਸ ਕਰਕੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਸੀਗੇ, ਜੀ ਸੀਗੇ, ਪਿੰਡ ਦੇ ਜੀ ਸੀਗੇ ਜਾਂ ਹੋਰ ਲਾਗੇ ਦੇ ਮੋਹਤਬਰ ਬੰਦਿਆਂ ਨੇ ਆ ਕੇ ਇੱਥੇ ਚੱਕਾ ਜਾਮ ਕੀਤਾ ਸੀਗਾ। ਪਰ ਉਸ ਤੋਂ ਬਾਅਦ ਕਾਫੀ ਮੁਸ਼ੱਕਤ ਤੋਂ ਬਾਅਦ ਸਾਨੂੰ ਹੁਣ ਪੁਲਿਸ ਪ੍ਰਸ਼ਾਸਨ ਨੇ ਇਹ ਆਸ਼ਵਾਸਨ ਦਵਾਇਆ ਕਿ ਜਿਹੜੀ ਇਹ ਕਿ ਮੈਡੀਕਲ ਬੋਰਡ ਬਣਾ ਦਿੱਤਾ ਗਿਆ ਅਤੇ ਐਡੀਸ਼ਨਲ ਸੈਸ਼ਨ ਜੱਜ ਜਿਹੜੇ ਆ ਉਹ ਚੰਦ ਮਿੰਟਾਂ ਦੇ ਵਿੱਚ ਇੱਥੇ ਆ ਰਹੇ ਆ, ਅਤੇ ਉਹ ਜਿੱਥੇ ਪਰਿਵਾਰ ਦੇ ਵੀ ਸਾਰੇ ਬਿਆਨ ਲੈਣਗੇ, ਉੱਥੇ ਉਹ ਸਾਰਾ ਮੌਕੇ 'ਤੇ ਮੌਕੇ ਵਾਰਦਾਤ ਵੀ ਸਾਰੀ ਵੇਖਣਗੇ ਅਤੇ ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇਗੀ, ਤਾਂ ਕਿ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾ ਸਕੇ। ਅਸੀਂ ਵੀ ਪ੍ਰਸ਼ਾਸਨ ਤੋਂ ਅਤੇ ਜਿਹੜੇ ਵੀ ਕਮੇਟੀ ਜਾਂ ਬਣ ਰਿਹਾ, ਬੋਰਡ ਬਣ ਰਿਹਾ, ਅਸੀਂ ਉਹਨਾਂ ਨੂੰ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਜਿਹੜਾ ਪਰਿਵਾਰ ਨੂੰ ਇਹ ਜਿਹੜਾ ਇਨਸਾਫ ਜ਼ਰੂਰ ਦਵਾਇਆ ਦਵਾਇਆ ਦਿੱਤਾ ਜਾਵੇ, ਤਾਂ ਕਿ ਇਹਨਾਂ ਦੇ ਮਨ ਨੂੰ ਥੋੜ੍ਹਾ ਧਰਾਸ ਰਵੇ। ਇੰਨਾ ਹੀ ਇੰਨਾ ਹੀ ਬਸ ਅਸੀਂ ਇਸ ਕਰਕੇ ਹੀ ਇੱਥੇ ਅੱਜ ਹੁਣ ਥਾਣੇ ਬੈਠੇ ਹਾਂ। ਸਾਨੂੰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਚੰਦ ਹੀ ਮਿੰਟਾਂ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਜਿਹੜੇ ਆ ਉਹ ਆ ਰਹੇ ਨੇ, ਜਿਹੜੇ ਕਿ ਪਰਿਵਾਰ ਦੇ ਬਿਆਨ ਲੈਣਗੇ।
ਤੁਹਾਡਾ?
ਰਣਜੀਤ ਕੌਰ।
ਹਾਂਜੀ, ਕਿੱਥੋਂ ਆਏ ਜੀ, ਕਿੱਥੇ ਜਾ ਰਹੇ ਜੀ?
ਅਸੀਂ ਲੁਧਿਆਣੇ ਤੋਂ ਆਏ ਆ, ਬਾਬਾ ਦੀਪ ਸਿੰਘ ਦੇ ਚੁਪਹਿਰਾ ਸਾਹਿਬ ਕੱਟਣ।
ਤੇ ਕਿੰਨੇ ਵਜੇ ਤੱਕ ਤੁਸੀਂ ਜਾਮ 'ਚ ਫਸੇ ਜੀ?
ਅਸੀਂ ਤਾਂ ਗਿਆਰਾਂ ਵਜੇ ਦੇ ਫਸੇ ਹਾਂ।
ਹਾਂਜੀ।
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੀਦਾ ਹੁਣ, ਕੀ ਕਰ ਸਕਦੇ ਆ? ਗਰੀਬ ਬੱਚੇ ਦਾ ਬੱਚਾ ਮਾਰ ਦਿੱਤਾ, ਬਹੁਤ ਮਾੜੀ ਗੱਲ ਹੈ, ਬਹੁਤ ਔਖਾ ਹੈ, ਮਾਂ ਬਾਪ ਵਾਸਤੇ ਬਹੁਤ ਔਖਾ ਹੈ।
ਤੇ ਕਿੰਨੇ ਕੁ ਲੋਕ ਹੋਰ ਫਸੇ ਇਸ ਜਾਮ ਦੇ ਵਿੱਚ?
ਬਹੁਤ ਲੋਕੀ ਆ, ਤੁਸੀਂ ਦੇਖਦੇ ਹੀ ਆ ਕਿੱਦਾਂ ਜਾਮ ਲੱਗੇ, ਨਾ ਗੱਡੀਆਂ ਅੱਗੇ ਹੁੰਦੀਆਂ ਨਾ ਪਿੱਛੇ ਹੁੰਦੀਆਂ। ਹਾਂਜੀ।
ਤੇ ਕਿੰਨਾ ਕੁ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਹੁਣ ਦੇਖ ਲਓ, ਇੱਥੇ ਬੈਠੇ ਆ, ਪਾਠ ਅੰਦਰ ਕਰੀ ਜਾਂਦੇ, ਕੀ ਕਰ ਸਕਦੇ ਆ ਹੁਣ?
ਤੇ ਇੱਧਰ ਰੋਟੀ ਪਾਣੀ ਕੋਈ ਖਾ-
ਰੋਟੀ ਪਾਣੀ ਸਵੇਰ ਦੇ ਤੁਰੇ ਆ ਭਰਾਵਾ, ਇੱਦਾਂ ਹੀ ਬੈਠੇ ਆ। ਹਾਂਜੀ।
ਤੇ ਬੱਚੇ ਵੀ ਨਾਲ ਹੈਗੇ ਤੁਹਾਡੇ?
ਹਾਂਜੀ, ਮੇਰੀ ਸਿਸਟਰ ਆ, ਮੇਰਾ ਜੀਜਾ ਡਰਾਈਵਰ ਆ, ਗੱਡੀ 'ਚ ਆਏ ਸੀ।
ਉਹ ਵੀ ਇਸ ਤਰ੍ਹਾਂ ਭੁੱਖੇ ਭਾਣੇ?
ਹਾਂ, ਸਾਰੇ ਇੱਦਾਂ ਹੀ ਆ ਭਰਾਵਾ।
ਕੀ ਮੰਗ ਕਰਦੇ ਜੀ?
ਮੰਗ ਕੀ ਕਰਨੇ ਆ, ਇਨਸਾਫ ਬਸ ਉਹਨਾਂ ਬੱਚੇ ਨੂੰ ਇਨਸਾਫ ਮਿਲ ਜਾਵੇ। ਮਾਂ ਬਾਪ ਵਾਸਤੇ ਬਹੁਤ ਔਖਾ ਹੈ ਜਿਨ੍ਹਾਂ ਦਾ ਬੱਚਾ ਬਾਰਾਂ ਅਠਾਰਾਂ ਸਾਲ ਦਾ ਡੈਥ ਕਰ ਦਿੱਤੀ।
ਹੋਇਆ ਜੀ, ਹੁਣ ਕੀ ਹੋਇਆ?
ਹੁਣ ਹੋਇਆ ਵਾ ਵੀ ਇਹਨਾਂ ਨੇ ਕਿਹਾ ਵੀ ਸਾਨੂੰ ਇੱਕ ਘੰਟਾ ਸਾਨੂੰ ਟਾਈਮ ਦਿਓ। ਜੱਜ ਸਾਹਿਬ ਰਾਹ 'ਚ ਰੁਕਿਆ ਵਾ, ਜੱਜ ਸਾਹਿਬ ਨੇ ਬਿਆਨ ਲੈਣਾ, ਫਿਰ ਪਰਚੇ ਕਰਨੇ ਉਹਨਾਂ ਬੰਦਿਆਂ ਤੇ। ਤੇ ਉਹਨਾਂ ਬੰਦਿਆਂ ਤੁਹਾਨੂੰ ਦੇਣੇ ਆ, ਜਿਹੜੇ ਚਾਰ ਬੰਦੇ ਆ ਤੁਹਾਨੂੰ ਦੇਣੇ, ਜਿੰਨਾ ਮਾਰਿਆ ਜੋ ਵੀ ਕੀਤਾ। ਸਾਨੂੰ ਹੋਰ ਕੋਈ ਮੂੰਹ ਸਿਰ ਨਹੀਂ ਕੋਈ ਦਿੰਦਾ।
ਹੁਣ ਕੀ ਹੋਇਆ ਮੁੰਡੇ ਨੂੰ, ਕੀ ਹੋਇਆ?
ਮੁੰਡੇ ਲੱਤ ਮਾਰ ਕੇ ਆਂਦਾ ਵੀ ਮੈਨੂੰ ਸੁੱਟਤਾ ਉਹਨਾਂ ਨੇ, ਉਹ ਮੁੰਡਾ ਦੰਦਰਾ ਪੈ ਗਿਆ ਨਾਲ। ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਤੇ ਸਾਡਾ ਮੁੰਡਾ ਚਾਹੀਦਾ ਸਾਨੂੰ।
ਬੰਦੇ ਚਾਹੀਦੇ ਜਿਹੜੇ ਚੁੱਕ ਕੇ ਖੜੇ ਸਾਡੇ ਬੱਚੇ ਨੂੰ ਰਾਤੀ ਲਿਆਂਦਾ ਚਾਰ ਵਜੇ,
ਸਾਨੂੰ ਬੰਦੇ ਚਾਹੀਦੇ ਆ। ਇਹਨਾਂ ਨੇ ਮਾਰਿਆ ਸਾਡੇ ਮੁੰਡੇ ਨੂੰ, ਕਰੰਟ ਲਾ ਲਾ ਮਾਰਿਆ।
ਬੰਦਾ ਚਾਹੀਦਾ।
ਸਾਨੂੰ ਬੰਦੇ ਚਾਹੀਦੇ ਆ।
ਹਾਂਜੀ।
ਤੇ ਚਾਚੀ
ਸੰਦੀਪ ਕੌਰ।
ਕੀ ਕਹਿਣਾ ਚਾਹੋਗੇ ਜੀ ਤੇ ਜਿਹੜੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹੋਗੇ?
ਸਾਡੇ ਬੱਚਿਆਂ ਨੂੰ ਰਾਤੀ ਲਿਆਂਦਾ, ਸਾਨੂੰ ਬੱਚਾ ਚਾਹੀਦਾ ਸਾਨੂੰ ਸਾਡਾ।
ਸਾਨੂੰ ਇਨਸਾਫ
ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਸਾਨੂੰ।
ਬੰਦੇ ਸਾਨੂੰ ਦੇਣ।
ਜਿਹੜੀ ਡੈਥ ਹੋਈ ਆ, ਕੀ ਲੱਗਦਾ ਕਿਸ ਕਾਰਨ ਹੋਈ ਆ ਡੈਥ? ਜਿਵੇਂ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਉਹਨੂੰ ਸਾਇਲੈਂਟ ਅਟੈਕ ਹੋਇਆ ਵਾ।
ਉਹਨੂੰ ਕੋਈ ਅਟੈਕ ਨਹੀਂ ਹੋਇਆ।
ਨਹੀਂ ਹੋਇਆ ਜੀ।
ਉਹ ਰੁਪਈਆ ਦੀ ਗੋਲੀ ਨਹੀਂ ਖਾਂਦਾ ਬੱਚਾ, ਉਹਨੂੰ ਕਦੀ ਬੁਖਾਰ ਨਹੀਂ ਉਹਨੂੰ ਚੜਿਆ।
ਅੱਗੇ ਘਰੇ ਨਹੀਂ ਕਦੀ ਅਟੈਕ ਹੋ ਗਿਆ?
ਘਰੇ ਨਹੀਂ ਕਦੀ ਉਹਨੂੰ ਕੋਈ ਅਟੈਕ ਹੋਇਆ ਉਹਨੂੰ।
ਨਸ਼ਾ ਪਤਾ ਨਹੀਂ ਕਰਦਾ।
ਕੋਈ ਨਸ਼ਾ ਪਤਾ ਨਹੀਂ ਕਰਦਾ ਸਾਡਾ ਬੱਚਾ ਵੀ ਸੋਫੀਆ।
ਫਿਰ ਕਿਸ ਤਰ੍ਹਾਂ ਮੌਤ ਹੋਈ ਹੈ, ਕੀ ਤਾਂ ਤੁਸੀਂ
ਇਹਨਾਂ ਕੁੱਟਿਆ ਵਾ।
ਮੌਤ ਆ ਇਹਨਾਂ ਮਾਰਿਆ, ਸਿੱਧੀ ਮਾਰਿਆ, ਪੁਲਿਸ ਵਾਲਿਆਂ ਨੇ ਮਾਰਿਆ, ਜੰਡਿਆਲੇ ਵਾਲਿਆਂ ਨੇ ਇਹਨਾਂ ਮਾਰਿਆ।
ਚਾਰ ਵਜੇ ਚੁੱਕ ਕੇ ਲਿਆਏ।
मामला था जी आज जो जाम लगा?
ਪੰਜਾਬੀ ਹੈ ਨਾ? ਪੰਜਾਬੀ ਚ ਹੈ ਨਾ?
ਪੰਜਾਬੀ।
ਅੱਜ ਆਪਾਂ ਜੰਡਿਆਲਾ ਪੁਲਿਸ ਸਟੇਸ਼ਨ ਆਏ ਹੈ। ਜੰਡਿਆਲਾ ਪੁਲਿਸ ਸਟੇਸ਼ਨ 'ਚ ਸੰਤਰੀ ਨੂੰ ਇਤਲਾਹ ਮਿਲਾ ਸੀ ਕਿ ਸੱਤ ਸਵੇਰੇ ਸੱਤ ਵਜੇ ਇੱਕ ਜਿਹੜਾ ਵਿਅਕਤੀ ਗੁਰਪ੍ਰੀਤ ਸਿੰਘ, son of resident of ਕਿਲਾ ਜੀਵਨ ਸਿੰਘ, ਉਹਨਾਂ ਦਾ ਤਬੀਅਤ ਠੀਕ ਨਹੀਂ ਸੀ, ਜੋ ਹਵਾਲਾਤ 'ਚ ਅਰੈਸਟ ਕਰਕੇ ਅਰੈਸਟ ਕਰ ਰਹੇ ਸੀ। ਸੰਤਰੀ ਨੇ ਉਹਨਾਂ ਨੂੰ ਐਸ ਐਚ ਓ ਨੂੰ ਦੱਸ ਕੇ ਗਵਰਨਮੈਂਟ ਹਸਪੀਟਲ ਮਾਨਾਵਾਲਾ ਲੈ ਕੇ ਗਏ ਹੈ। ਜਦ ਗਵਰਨਮੈਂਟ ਹਸਪੀਟਲ ਮਾਨਾਵਾਲਾ ਪਹੁੰਚੇ, ਡਾਕਟਰ ਨੇ ਇਹ ਪ੍ਰੋਨਾਂਸ ਕੀਤਾ ਹੈ ਕਿ ਇਹ ਜਿਹੜਾ ਵਿਅਕਤੀ ਹੈ ਗੁਰਪ੍ਰੀਤ ਸਿੰਘ, ਉਹ ਉਹਨਾਂ ਦਾ ਡੈਥ ਹੋ ਚੁੱਕਾ ਹੈ।
ਐਨ ਐਚ ਆਰ ਸੀ ਦਾ ਗਾਈਡਲਾਈਨਸ ਹੈ, ਸੁਪਰੀਮ ਕੋਰਟ ਦਾ ਗਾਈਡਲਾਈਨਸ ਹੈਗਾ ਕਿ ਜਦ ਵੀ ਕਸਟਡੀ 'ਚ ਕੋਈ ਡੈਥ ਹੁੰਦਾ ਹੈ, ਦੋ ਚੀਜ਼ਾਂ ਕਰਨਾ ਹੁੰਦੀ ਹੈ। ਇੱਕ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਦਾ ਇਨਕੁਆਇਰੀ ਹੋਣਾ ਚਾਹੀਏ, ਦੂਜਾ ਹੈ ਕਿ ਜੋ ਐਨ ਐਚ ਆਰ ਸੀ ਹੈ, ਟਵੰਟੀ ਫੋਰ ਆਵਰਸ ਦੇ ਵਿੱਚ ਇੱਕ ਚਿੱਠੀ ਲਿਖਣਾ ਹੈ ਕਿ ਜੁਡੀਸ਼ੀਅਲ ਇਨਕੁਆਇਰੀ ਕੀਤਾ ਜਾਵੇ, ਨਾਲ ਨਾਲ ਇੱਕ ਕਸਟਡੀ ਵਿੱਚ ਡੈਥ ਹੋਇਆ, ਇਹ ਇੰਟੀਮੇਸ਼ਨ ਕਰਨਾ ਹੁੰਦਾ ਹੈ। ਪੁਲਿਸ ਨੇ ਦੋਨੋਂ ਕੀਤੇ ਹੈ। ਹੁਣ ਮੈਂ ਆਪਣਾ ਐਸ ਐਚ ਓ ਜਿਹੜਾ ਹੈ ਉਹ ਗਏ ਹੈ ਸੈਸ਼ਨ ਜੱਜ ਮੈਡਮ ਦੇ ਕੋਲ ਸਾਈਨ ਲੈਣ ਲਈ ਕਿ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਨਿਯੁਕਤ ਕੀਤਾ ਜਾਏ ਤਾਂ ਕਿ ਇੱਕ ਇੰਡੀਪੈਂਡੈਂਟ ਜਾਂਚ ਹੋ ਜਾਏ ਕਿ ਕਸਟੋਡੀਅਲ ਡੈਥ ਕਿਵੇਂ ਹੋਇਆ। ਇਹਦੇ ਨਾਲ ਨਾਲ ਜਿਹੜਾ ਵਿਅਕਤੀ ਦਾ ਡੈਥ ਹੋਇਆ, ਉਹਨਾਂ ਦਾ ਪਰਿਵਾਰ ਹਾਈਵੇ ਜੈਮ ਕੀਤੇ ਹੈ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹਨਾਂ ਦਾ ਜੈਮ ਕੀਤੇ ਹੈ ਆਪਣਾ ਜਿਹੜਾ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਿਹੜਾ ਹਾਈਵੇ ਹੈ। ਲਗਭਗ ਪੰਜ ਘੰਟੇ ਤੱਕ ਨੈਗੋਸ਼ੀਏਟ ਕੀਤੇ ਪਰਿਵਾਰ ਦੇ ਨਾਲ, ਉਹਨਾਂ ਨੂੰ ਸਮਝਾਏ ਹੈ ਕਿ ਇਹ ਜੋ ਡੈਥ ਹੋਇਆ ਇਹਦਾ ਪੁਲਿਸ ਦਾ ਕੋਈ ਕਸੂਰ ਹੈ ਨਹੀਂ। ਇਹਨਾਂ ਨੂੰ ਆਪਾਂ ਮਲਟੀਪਲ ਸੋਰਸਸ ਵੀ ਦਿਖਾਏ ਹੈ ਅਤੇ ਇਹਨਾਂ ਨੂੰ ਇਹ ਵੀ ਸਮਝਾਇਆ ਕਿ ਇਹ ਇੰਡੀਪੈਂਡੈਂਟ ਏਜੰਸੀ ਜਿਹੜਾ ਹੈ, ਡਾਕਟਰਸ ਦਾ ਵੀ ਪੋਸਟਮਾਰਟਮ ਰਿਪੋਰਟ ਹੋ ਜਾਏਗਾ, ਨਾਲ ਨਾਲ ਆਪਣਾ ਜੇ ਐਮ ਐਸ ਸੀ ਮੈਡਮ ਦਾ ਇੰਡੀਪੈਂਡੈਂਟ ਜਾਂਚ ਵੀ ਹੋਏਗਾ ਜੋ ਬਿਲਕੁਲ ਇੰਡੀਪੈਂਡੈਂਟ ਰਹੇਗਾ। ਫਿਰ ਵੀ ਇਹਨਾਂ ਨੇ ਜੈਮ ਕੀਤੇ ਹੈ, ਪੁਲਿਸ ਨੇ ਕਾਫੀ ਮਿਹਨਤ ਕੀਤੀ ਹੈ। ਇਹ ਟਵੰਟੀ ਆਲਮੋਸਟ ਪੰਜ ਘੰਟੇ ਜੈਮ 'ਚ ਕਾਫੀ ਨੁਕਸਾਨ ਹੋ ਚੁੱਕਾ ਹੈ। ਆਪਣਾ ਜਿਹੜਾ ਫਲਾਈਟ ਪਕੜਨ ਵਾਸਤੇ ਗਏ ਸੀ ਐਂਬੂਲੈਂਸ ਦੀ, ਪੁਲਿਸ ਦਾ ਪੂਰਾ ਕੋਸ਼ਿਸ਼ ਇਹ ਹੋਇਆ ਕਿ ਜੋ ਐਮਰਜੈਂਸੀ ਸਰਵਿਸ ਹੈ, ਜਿਵੇਂ ਹੋਸਪਿਟਲਸ ਹੈ, ਜਿਵੇਂ ਐਂਬੂਲੈਂਸ ਦਾ, ਉਹ ਬਿਨਾਂ ਕੋਈ ਰੋਕ ਚਲੇ ਜਾਏ। ਅਤੇ ਇੱਕ
ਸਰ, ਇਹ ਤੇ ਪਹਿਲਾਂ ਗੁਰਪ੍ਰੀਤ ਤੇ ਕੋਈ ਪਹਿਲਾਂ ਵੀ ਪਰਚੇ ਹੈਗੇ ਸੀ ਐਨਡੀਪੀਐਸ ਦੇ?
ਇਹਦੇ ਇਹਦੇ ਉੱਤੇ ਜੀ ਇੱਕ ਔਰ ਪਹਿਲਾ ਪਰਚਾ ਹੈ, ਇੱਕ ਟਵੰਟੀ ਟਵੰਟੀ ਫੋਰ ਦਾ ਇੱਕ ਪਰਚਾ ਹੈ ਅਤੇ ਕੱਲ੍ਹ ਵੀ ਇੱਕ ਪਰਚਾ ਰਜਿਸਟਰ ਹੋਇਆ ਹੈ ਇਹਨਾਂ ਦੇ ਉੱਤੇ, ਐਨ ਡੀ ਪੀ ਐਸ ਦਾ ਪਰਚਾ।
ਸਰ, ਪੁਲਿਸ ਅਹ, ਲੋਕ ਕਹਿ ਰਹੇ ਨੇ, ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਵੀ ਕਹਿ ਰਹੇ ਨੇ ਕਿ ਪੁਲਿਸ ਨੇ ਲੱਖ ਰੁਪਈਆ ਮੰਗਿਆ ਸੀਗਾ ਇਹਨੂੰ ਛੱਡਣ ਦਾ, ਤੇ ਜਿਹਦੇ ਇਹਨਾਂ ਨੇ ਕਿਸੇ ਦੇ ਕਹਿਣ ਤੇ ਸਾਡੇ ਬੱਚੇ ਨੂੰ ਮਾਰਿਆ। ਇਹਦੇ ਬਾਰੇ ਕੋਈ ਮੁੱਢਲੀ ਤਫਤੀਸ਼ ਕੋਈ ਸਾਹਮਣੇ ਆਇਆ?
ਨਹੀਂ ਜੀ, ਹੁਣ ਤੱਕ ਇਹ ਬਿਲਕੁਲ ਅਫਵਾਹ ਹੀ ਹੈ, ਇਹ ਮੇਰੇ ਨੋਟਿਸ ਨਹੀਂ ਹੈ। ਤਾਂ ਪਹਿਲੀ ਵਾਰ ਤੁਸੀਂ ਕਹਿ ਰਹੇ
ਜੋ ਪਰਿਵਾਰ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ, ਕਿੰਨੀ ਕੁ ਸੱਚਾਈ ਹੈਗੀ ਹੈ ਜੀ ਉਹਨਾਂ ਦੀ?
ਦੋਸ਼ ਕੀ ਲਗਵਾ ਰਹੇ?
ਜਿਵੇਂ ਉਹਨਾਂ ਵੱਲੋਂ ਕਹਿ ਰਹੇ ਕੁੱਟਮਾਰ ਕੀਤੀ ਗਈ ਲੜਕੇ ਦੇ ਨਾਲ ਤੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਗਈ।
ਇਹ ਮੈਂ ਤੁਹਾਨੂੰ ਮੈਂ ਤੁਹਾਨੂੰ ਵਾਪਸ ਇਹੀ ਸਮਝਾ ਰਿਹਾ ਕਿ ਇਹ ਜੋ ਵੀ ਪਰਿਵਾਰ ਦੋਸ਼ ਲਗਾ ਰਿਹਾ, it's a complaint. ਜਿਹੜਾ ਕੰਪਲੇਨ ਤੇ ਜਾਂਚ ਕਰੇਗਾ ਪੁਲਿਸ ਨਹੀਂ ਕਰੇਗਾ, ਕਿਉਂਕਿ ਇਹ ਹੁਣ ਹੋ ਗਿਆ ਕਸਟੋਡੀਅਲ ਡੈਥ। ਤੁਹਾਨੂੰ ਉਹੀ ਸਮਝਾ ਰਿਹਾ ਕਿ ਸੁਪਰੀਮ ਕੋਰਟ ਦਾ ਵਰਡਿਕਟ ਹੈ ਕਿ ਜੋ ਵੀ ਕਸਟੋਡੀਅਲ ਡੈਥ ਹੋਏਗਾ, because ਲੋਕਾਂ ਨੂੰ ਇਹ ਸਮਝੇ ਕਿ ਪੁਲਿਸ ਦੇ ਡੈਥ ਹੋਏਗਾ ਫਿਰ ਪੁਲਿਸ ਜਾਂਚ will be affected, ਤੋ ਇੰਡੀਪੈਂਡੈਂਟ ਏਜੰਸੀ ਨੂੰ ਦੇ ਦਿੰਦੇ ਹੈ ਅਤੇ
ਸਰ, ਮ੍ਰਿਤਕ ਦਾ ਨਾਮ ਕੀ ਹੈ ਜੀ?
ਸਰ, ਮ੍ਰਿਤਕ ਦਾ ਨਾਮ ਕੀ ਮੁੰਡੇ ਦਾ?
ਉਹਨਾਂ ਦਾ
ਗੁਰਪ੍ਰੀਤ ਹੋਮਾ।
ਇਹ ਦੇ ਇਹ ਦੇ ਦਿੰਦੇ ਇੱਕ ਇਹ ਦੇ ਦਿੰਦੇ ਇੱਕ ਵੱਖਰਾ ਏਜੰਸੀ ਨੂੰ, ਡਾਕਟਰਸ ਨੂੰ।
ਸਰ, ਉਹ ਪਰਿਵਾਰ ਵਾਲੇ ਹਰਮਨ ਕਹਿ ਰਹੇ, ਕਿਸ ਤਰ੍ਹਾਂ?
ਜੋ ਤੁਸੀਂ ਕਹਿ ਰਹੇ ਹੋ ਕਿ ਹਾਂਜੀ ਇਹ ਮਾਰ ਕੁਟਾਈ ਕੀਤੇ, ਡਾਕਟਰਸ ਇੰਡੀਪੈਂਡੈਂਟ ਹੈ, ਡਾਕਟਰ ਜਾਂਚ ਕਰੇਂਗੇ, ਉਹ ਕਹੇਂਗੇ ਬੋਡੀ 'ਚ ਕੁਛ ਹੈ ਕਿ ਨਹੀਂ। ਹੁਣ ਜੇ ਐਮ I C madam ਆਏਗੀ, ਜੇ M I C madam inquest ਕਰੇਂਗੇ। ਯੂਜੂਅਲੀ ਪੁਲਿਸ ਇੰਕੁਐਸਟ ਕਰਦੇ ਹੈ, ਇੱਥੇ ਜੇ ਐਮ I C madam ਆ ਕੇ ਉਹ ਇੰਕੁਐਸਟ ਕਰੇਂਗੇ ਕਿ ਬੋਡੀ 'ਚ ਕੋਈ ਕੁੱਟਮਾਰ ਹੈ ਕਿ ਨਹੀਂ, ਨਾਲ ਆਪਣਾ ਡਾਕਟਰਸ ਦਾ ਵੀ ਰਿਪੋਰਟ ਆਏਗਾ। ਉਸ ਤੋਂ ਬਾਅਦ ਇਹ ਜੋ ਇਨਕੁਆਇਰੀ ਰਿਪੋਰਟ
ਉਸ ਜਿਹੜੀ ਇਨਕੁਆਇਰੀ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਐਕਸ਼ਨ ਹੋਏਗਾ?
ਕਿਸੇ ਦਾ ਵੀ ਕਿਸੇ ਦਾ ਵੀ ਜੋ ਦੋਸ਼ ਹੈ, ਜੋ ਉਹਨਾਂ ਦੇ ਨਾਲ ਚਾਰ ਬੰਦੇ ਵੀ ਸੀ, ਆਪਣਾ ਇੱਥੇ ਕੈਮਰੇ ਵੀ ਹੈ, ਹਾਈ ਕੋਰਟ ਤੇ ਸੁਪਰੀਮ ਕੋਰਟ ਮੋਨੀਟਰਡ ਕੈਮਰੇਜ਼ ਵੀ ਹੈ ਇੱਥੇ। ਇਹ ਡਾਇਰੈਕਟ ਫੀਡ ਹੈ ਆਪਣਾ ਹਾਈ ਕੋਰਟ 'ਚ ਅਤੇ ਸੁਪਰੀਮ ਕੋਰਟ 'ਚ। ਜੇਕਰ ਕੋਈ ਦੋਸ਼ ਹੈ, ਐਕਸ਼ਨ ਲਿਆ ਜਾਂਦਾ।
ਹੁਣ ਕੀ ਆਸ਼ਵਾਸਨ ਦਿੱਤਾ ਗਿਆ?
ਸਰ, ਹੁਣ ਕੀ ਜਿਹੜਾ ਵਾ ਅਹ, ਜਾਮ ਪੂਰੀ ਤਰ੍ਹਾਂ ਖੁੱਲ੍ਹ ਹਾਈਵੇ ਪੂਰੀ ਤਰ੍ਹਾਂ।
ਪੁਲਿਸ ਨੇ ਕਾਫੀ ਮਿਹਨਤ ਵੀ ਕੀਤੀ ਆਪਣੇ। ਮੈਂ ਵੀ ਇੱਥੇ ਖੜਾ ਸੀ, ਇੱਕ ਐਸ ਪੀ ਔਰ ਇੱਕ ਐਸ ਪੀ ਉੱਥੇ ਵੀ ਹੈ ਜਿੱਥੇ ਇਹ ਜੈਮ ਇਹਨਾਂ ਨੇ ਕੀਤੇ, ਨਾਲ ਚਾਰ ਪੰਜ ਡੀ ਐਸ ਪੀ ਸੀ ਤੇ ਕਾਫੀ ਲੋਕਾਂ ਨੂੰ ਵਿੱਚ ਪਾ ਕੇ ਆਪਾਂ ਨੈਗੋਸ਼ੀਏਟ ਵੀ ਕੀਤੇ। ਇਹਨਾਂ ਨੂੰ ਸਮਝਾ ਵੀ ਚੁੱਕੇ ਹਾਂ ਕਿ ਕਾਫੀ ਆਮ ਜਨ ਦਾ ਨੁਕਸਾਨ ਹੋ ਸਕਦਾ ਹੈ ਇਸ ਕਰਕੇ। ਫਿਰ ਲਾਸਟਲੀ ਪੰਜ ਘੰਟੇ ਤੋਂ ਬਾਅਦ ਹੋਇਆ।
Thank you.